ਉਈ ਦੁਆਰਾ ਅੱਗੇ ਜਾ ਕੇ ਹਾਂਜੀ ਹਾਂ ਸੱਤੀ ਗੱਲ ਹਾਂਜੀ ਘਰ ਨੂੰ ਹਾਂਜੀ ਘਰ ਨੂੰ ਪਾਣੀ ਲਾ ਲੈ ਬੋਲੇ ਪਾਣੀ ਪੀਣ ਆ ਮੜ ਜਾ ਹਾਂਜੀ ਆ ਗਿਆ ਬਾ ਤੇ ਪਾਣੀ ਨਹੀਂ ਮੈਂ ਨਾ ਰੇਟ ਬਹੁਤ ਆ ਹਾਂ ਹਾਂ ਅੱਜ ਮੈਂ ਇਹਨਾਂ ਦਾ ਨਾਮ ਪੂਰਾ ਨਹੀਂ ਦੱਸ ਸਕਦਾ। ਸ਼ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਰਾਤ ਦਾ ਵਕਤ ਹੈ ਤੇ ਮੈਂ ਪਿੰਡ ਖਣਾ ਮੁੱਦੋ ਸੰਗਤੀਆਂ। ਇਹ ਸਹਬਜਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ ਇਸ ਨਗਰ ਨੇ ਪੂਰਾ ਨਗਰ ਖੜਾ ਮੇਰੇ ਨਾਲ ਨੌਜਵਾਨ ਖੜੇ ਆ ਸਾਰੇ ਖੜੇ ਆ ਅ ਨੰਬਰਦਾਰ ਕੋਈ ਹੋਰ ਪਿੰਡ ਦੇ ਜਿਹੜੇ ਮੋਹਤਵਾਰ ਸੱਜਣ ਸਾਰੇ ਖੜੇ ਆ ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ ਕਿਉਂਕਿ ਅੱਜ ਕੱਲ ਜਿਹੜੀਆਂ ਅੰਤਾਰ ਦੇ ਘਟਨਾਵਾਂ ਵਾਪਰ ਰਹੀਆਂ ਨੇ ਜਿਵੇਂ ਕਬਰਾਲਾ ਪਿੰਡ ਕਬਰਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਸਰ ਦਾ ਉੱਚੇ ਦੋ ਕੁੜੀਆਂ ਭਜਾ ਕੇ ਲੈ ਗਏ ਬਾਹਰਲੇ ਬੰਦੇ ਤਾਂ ਮੈਂ ਸੱਚ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਐਸਐਚਓ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ ਕੋਈ ਟਿਕਾਣਾ ਹੀ ਨਹੀਂ ਪਤਾ ਕਿਹਨੂੰ ਫੜ ਕੇ ਲੇਗੇ ਆ ਪਥਰਾਵਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ ਨਹੀਂ ਲੱਭਿਆ ਕਰ ਕਰਕੇ ਟੱਪ ਗਿਆ ਸੂਏ ਜੀਆਂ ਕ ドラਮਾ ਪੰਜਾਬ ਦੇ ਵਿੱਚ ਰੋਜ਼ ਦਿਨ ਦਿਨ ਵਧਦੀਆਂ ਜਾ ਰਹੀਆਂ ਨੇ ਲੁਧਿਆਣੇ ਦੇ ਵਿੱਚ ਅ ਚਾਰ ਦਿਨ ਪਹਿਲਾਂ ਤੁਸੀਂ ਵੀਡੀਓ ਸਾਰਿਆਂ ਨੇ ਦੇਖੇ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰਿਆਮ ਉੱਥੇ ਦਾਹ ਲੈ ਕੇ ਤੇ ਤਰ ਹਥਿਆਰ ਲੈ ਕੇ ਵੱਢ ਰਹੇ ਨੇ ਤੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਉਸ ਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਉਹਨੂੰ ਪਿੰਡ ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ ਤੁੜੀ ਬਾਹਰਲੇ ਬੰਦੇ ਦੀ ਪਿੰਡ ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਇਹਨਾਂ ਨੇ ਇੱਕ ਮਤਾ ਪਾਇਆ ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ ਕੋਈ ਪਿੰਡ ਨੇ ਫੈਸਲਾ ਕੀਤਾ ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਉਂ ਨਹੀਂ ਰੱਖਣਾ ਸਮੁੱਚੇ ਪਿੰਡ ਦੀ ਮਰਜ਼ੀ ਪਰ ਉਹਦਾ ਵਿਰੋਧ ਹੋਇਆ ਉਹਦਾ ਵਿਰੋਧ ਦੇ ਵਿੱਚ ਕੀ ਦਾ ਵਿਰੋਧ ਹੋਇਆ ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਐਸ ਐਚਓ ਲੱਗਿਆ ਸੁਨੀਲ ਕੁਮਾਰ ਉਹਨਾਂ ਦਾ ਇਹਨਾਂ ਨੂੰ ਫੋਨ ਆਦਾ ਵੀ ਤੁਸੀਂ ਕੌਣ ਹੋ ਨੇ ਓਏ ਮਤਾ ਪਾਉਣ ਵਾਲੇ ਉਹ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲੇ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹ ਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜਾਂ ਐਸਐਚਓ ਨੂੰ ਪੁੱਛਣਾ ਚਾਹੁੰਦੇ ਆ ਜਾਂ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਜ਼ਿਲ੍ਹੇ ਦੇ ਨੂੰ ਵੀ ਕੀ ਇਹ ਤੁਹਾਡੇ ਇੱਕ ਐਸਐਚਓ ਕੋਲੇ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆ ਮਤਾ ਪਾਉਣਾ ਤੁਸੀਂ ਆ ਮਤਾ ਨਹੀਂ ਪਾਉਣਾ ਸੋ ਇਸ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਰਹਿਣ ਦੇਣਾ ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ ਖੇਤ ਚ ਰੱਖੇ ਤੇ ਉਥੋਂ ਵਾਪਸ ਹੋਣ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਨਹੀਂ ਆ ਮੈਂ ਫਿਰ ਕਹਿੰਦਾ ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ ਇਨਸਾਨੀਅਤ ਦੇ ਖਿਲਾਫ ਨੇ ਅਸੀਂ ਨਹੀਂ ਕਹਿੰਦੇ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧ ਰਹੀਆਂ ਦਿਨ ਬਦਨ ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇੰਨਾ ਫੈਸਲਿਆਂ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ ਕੋਈ ਪਤਾ ਨਹੀਂ ਇੱਥੇ ਪੰਜਾਬ ਦਾ ਬੰਦਾ ਕੋਈ ਪੰਜਾਬੀ ਬੰਦਾ ਕੋਈ ਪਿੰਡ ਦਾ ਬੰਦਾ ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ ਉਹਨੂੰ ਲੱਭ ਲੂਗੀ ਪੁਲਿਸ ਕੋਈ 12 ਵਾ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ ਕੁੜੀ ਭਜਾ ਕੇ ਤੁਰ ਗਿਆ ਕਿੱਥੋਂ ਲੱਭ ਕੇ ਲਿਆਉਂਗੇ ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੇ ਕਿਹੜੇ ਕਿਹੜੇ ਬੰਦੇ ਪਿੰਡ ਦੇ ਪੱਕਾ ਇਹ ਐਡਰੈਸ ਹੀ ਨਹੀਂ ਸਹੀ ਲਿਖਾਉਂਦੇ ਆਪਣਾ ਪਤਾ ਟਿਕਾਣਾ ਹੀ ਗਲਤ ਲਿਖਾ ਦਿੰਦੇ ਆ ਉਹ ਫਿਰ ਉੱਥੇ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ ਭਰੋਸਾ ਦਿਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਇੱਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਉਹ ਲੈਣੇ ਚਾਹੀਦੇ ਨੇ ਕਿਉਂ ਵੀ ਨਗਰ ਵਾਲੋ ਸਾਰੇ ਖੜੇ ਆ ਬਾਹਰ ਖੜੀਆਂ ਹਾਂਜੀ ਪਰ ਪਵਾਦ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪਵਾਦੀਆਂ ਦਾ ਪਿੰਡ ਹੈ ਪਵਾਦੀਆਂ ਦਾ ਪਿੰਡ ਹੈ ਇਹ ਪਵਾਦੀ ਜਿਹੜੀ ਬੋਲੀ ਪੰਜਾਬੀ ਬੋਲੀ ਦੀ ਉਪ ਬੋਲੀ ਪਵਾਦੀ ਆ ਹਾਂਜੀ ਉਹ ਪਵਾਦੀ ਬੋਲੀ ਵੀ ਅੱਜ ਉਹ ਖਤਮ ਹੀ ਹੈ ਹਾਂਜੀ ਚੰਡੀਗੜ੍ਹ ਦੀ ਪਵਾਦ ਨੂੰ ਉਜਾੜ ਕੇ ਬਸਾਇਆ ਗਿਆ ਪਵਾਦ ਨੂੰ ਪਵਾਦ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਇਥਾਰੇ ਮਾਰੇ ਕਰਦੇ ਰਹਿੰਦੇ ਆ ਹਾਂਜੀ ਸੋ ਇਹ ਜਿਹੜੀ ਇਹਨਾਂ ਦੀ ਬੋਲੀ ਹੈ ਇਹਨਾਂ ਦੀ ਪਛਾਣ ਆ ਹੁਣ ਤਾਂ ਇਹਨਾਂ ਨੇ ਕਾਫੀ ਉਹ ਕੁੰਮੜਾ ਉਹ ਪੱਤਰਕਾਰ ਦਾ ਨਾਂ ਕੀ ਆ ਉਹ ਬਹੁਤ ਬੋਲਦਾ ਛੋਟੀ ਕੁੜੀ ਨੂੰ ਲੈ ਕੇ ਇੱਕ ਹਾਂ ਉਹ ਘਰਚੇ ਚਤਰਕਾਰ ਨਾ ਹੁੰਦੀ ਆ ਕੁੜੀਓ ਵੀ ਸੋਸ਼ਲ ਵਾਲੇ ਨਹੀਂ ਕਲਾਕਾਰ ਆ ਕੁੜੀ ਚੰਗਿਆੜਾ ਮੋਣੀ ਤੂਰ ਮੋਣੀ ਪੂਰ ਮੋਣੀ ਪੂਰ ਸਰਚੇਤ ਨਾਲ ਹੁੰਦੀ ਆ ਮੈਂ ਨਾਨਾ ਉਹ ਵੀ ਕੁੜੀ ਬੜੀ ਉਹ ਛੋਟੀ ਬੋਲੀ ਨੂੰ ਜਿਹੜੀ ਉਹ ਇੱਕ ਬੀਬੀ ਮੋਣੀ ਤੂਰ ਆਈ ਬਿਲਕੁਕਲ ਇਹ ਚਾਹੀਦਾ ਵੀ ਆਪਣੀ ਬੋਲੀ ਆਪਣਾ ਵਿਰਸਾ ਕਦੇ ਨਾ ਭੁੱਲੋ ਆਪਣੀ ਪਛਾਣ ਜਿਹੜਾ ਬੰਦਾ ਛੱਡੇ ਉਹਦੇ ਪੱਲੇ ਕੀ ਨਾ ਜੀ ਲੜਾਈ ਪਛਾਣ ਦੀ ਆ ਜਰੂਰ ਤੋਂ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਆ ਤੇ ਇਹ ਪਛਾਣ ਹੀ ਛੜਤੀ ਬਸ ਸਾਡੇ ਪੱਲੇ ਕਿ ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖੜਾ ਪਿੰਡਾਂ ਦਾ ਇੱਕ ਆ ਭਾਈਚਾਰਾ ਬਣਾ ਕੇ ਰੱਖੋ ਵਾਹਿਗੁਰੂ ਜੀ ਖਾਲਸਾ ਸੱਚੀ ਗੱਲ ਦੋਸਤੋ ਜੋ ਇਸ ਪਿੰਡ ਵਾਸੀਆਂ ਵੱਲੋਂ ਫੈਸਲਾ ਲਿਆ ਗਿਆ ਐਲਾਨ ਕੀਤਾ ਗਿਆ ਕਿ ਤੁਸੀਂ ਉਸ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ ਕਿਉਂਕਿ ਇੱਕ ਪਿੰਡ ਦੇ ਵਿੱਚ ਜਿਸ ਦੇ ਘਟਨਾਵਾਰੇ ਲੱਖ ਸਦਾਣਾ ਨੇ ਦੱਸਿਆ ਕਿ ਕਿਸ ਤਰ੍ਹਾਂ ਤੋਂ ਕੁੜੀਆਂ ਦੇ ਨਾਲ ਦੋ ਬਿਹਾਰੀ ਦੋ ਪਜੀਆਂ ਵੱਲੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ ਆਪਣੇ ਵਿਚਾਰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਕਰਕੇ ਜਿਆਦਾ ਜਿਆਦਾ ਸ਼ੇਅਰ ਜੂਰ ਕਰ ਦੇਣਾ ਅਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਜੋ ਪ੍ਰਵਾਸੀ ਹਨ ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਉਹਨਾਂ ਨੂੰ ਪਿੰਡਾਂ ਤੋਂ ਪੰਜਾਬ ਤੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ ਉਹਨਾਂ ਦਾ ਬਾਈਕਟ ਕਰਨਾ ਚਾਹੀਦਾ yes ਜਾਂ no ਦੇ ਵਿੱਚ ਤੁਸੀਂ ਆਪਣੀ رائے ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਅਹਿਮ ਮੁੱਦੇ ਤੇ ਕੀ ਸੋਚਦੀ ਹੈ ਹੁਣ ਦੇਖੋ ਇਹ ਪੂਰੀ ਵੀਡੀਓ ਬਈ ਦੁਆਰਾ ਅੱਗੇ ਜਾ ਕੇ ਹਾਂਜੀ ਸਹੀ ਗੱਲ ਹੈ ਕੀ ਪਰ ਹਾਂ ਪਾਣੀ ਆ ਗਿਆ ਪਾਣੀ ਨਹੀਂ ਮੈਂ ਨਾ ਰੇਟ ਬਹੁਤ ਆ ਹਨ ਹਾਂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਵੇਲੇ ਰਾਤ ਦਾ ਵਕਤ ਹੈ ਤੇ ਮੈਂ ਪਿੰਡ ਖਣਾ ਮੁੱਦੋ ਸੰਗਤੀਆਂ ਇਹ ਸਾਬਜਾਦਾਜੀਤ ਸਿੰਘ ਨਗਰ ਜ਼ਿਲੇ ਦਾ ਪਿੰਡ ਹੈ ਤੇ ਇੱਥੇ ਇਸ ਪਿੰਡ ਨੇ ਇਸ ਨਗਰ ਨੇ ਪੂਰਾ ਨਗਰ ਖੜਾ ਮੇਰੇ ਨਾਲ ਨੌਜਵਾਨ ਖੜੇ ਆ ਸਾਰੇ ਖੜੇ ਆ ਅ ਨੰਬਰਦਾਰ ਕੋਈ ਹੋਰ ਪਿੰਡ ਦੇ ਜਿਹੜੇ ਮੋਤਵਾਰ ਸੱਜਣ ਸਾਰੇ ਖੜੇ ਆ ਇਹਨਾਂ ਨੇ ਇੱਕ ਮਤਾ ਪਾਇਆ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕੋਈ ਵੀ ਜਿਹੜਾ ਸਾਡੇ ਪਿੰਡ ਤੋਂ ਬਾਹਰਲਾ ਬੰਦਾ ਉਹ ਬੰਦੇ ਨੂੰ ਅਸੀਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਰਹਿਣ ਤੋਂ ਰੋਕਿਆ ਕਿਉਂਕਿ ਅੱਜ ਕੱਲ੍ਹ ਜਿਹੜੀਆਂ ਅੰਤਾਰ ਦੇ ਘਟਨਾਵਾਂ ਵਾਪਰ ਰਹੀਆਂ ਨੇ ਜਿਵੇਂ ਕਬਰਾਲਾ ਪਿੰਡ ਕਬਰਾਲਾ ਥਾਣਾ ਪੈਂਦਾ ਜ਼ਿਲ੍ਹਾ ਮੁਕਸਰ ਦਾ ਉੱਥੇ ਦੋ ਕੁੜੀਆਂ ਭੁਜਾ ਕੇ ਲੈ ਗਏ ਬਾਹਰਲੇ ਬੰਦੇ ਤਾਂ ਮੈਂ ਸੱਚ ਨੂੰ ਫੋਨ ਕੀਤਾ ਵੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਐਸਚੋ ਮੈਨੂੰ ਜਵਾਬ ਦਿੰਦਾ ਕਿ ਉਹਨਾਂ ਦਾ ਕੋਈ ਪਤਾ ਹੀ ਨਹੀਂ ਕੋਈ ਟਿਕਾਣਾ ਹੀ ਨਹੀਂ ਪਤਾ ਕਿਰੂ ਫੜ ਕੇ ਲੇਗੀ ਆਪਸਰਾਮਾ ਪਿੰਡ ਰਾਏਕੋਟ ਦੇ ਕੋਲੇ ਪਰਸੋਂ ਕਤਲ ਹੋਇਆ ਉਹਨੂੰ ਵੀ ਕਤਲ ਕਰਨ ਵਾਲਾ ਕੋਈ ਬਾਹਰਲਾ ਬੰਦਾ ਸੀ ਨਹੀਂ ਲੱਭਿਆ ਕਰ ਕਰਕੇ ਟੱਪ ਗਿਆ ਸੋ ਇਹ ਜੀਆਂ ਕਟਰਾਮਾ ਪੰਜਾਬ ਦੇ ਵਿੱਚ ਰੋਜ਼ ਦਿਨ ਦਿਨ ਵਾਧੀਆਂ ਜਾ ਰਹੀਆਂ ਨੇ ਲੁਧਿਆਣੇ ਦੇ ਵਿੱਚ ਅ ਚਾਰ ਦਿਨ ਪਹਿਲਾਂ ਤੁਸੀਂ ਵੀਡੀਓ ਸਾਰਿਆਂ ਨੇ ਦੇਖੀਆਂ ਹੋਣੀਆਂ ਨੇ ਕਿ ਕੋਈ ਅਫਰੀਕਨ ਲੋਕ ਬਾਜ਼ਾਰ ਦੇ ਵਿੱਚ ਸ਼ਰਿਆਮ ਉੱਥੇ ਦਾਹ ਲੈ ਕੇ ਤੇਜ਼ ਤਰ ਹਥਿਆਰ ਲੈ ਕੇ ਵੱਢ ਰਹੇ ਨੇ ਇਸ ਕਰਕੇ ਇਸ ਨਗਰ ਨੇ ਫੈਸਲਾ ਕੀਤਾ ਸੀ ਵੀ ਕੋਈ ਵੀ ਇੱਥੇ ਜਿਹੜਾ ਬਾਹਰਲਾ ਬੰਦਾ ਉਸ ਦੀ ਪਿੰਡ ਦੇ ਵਿੱਚ ਜਿਹੜੀ ਐਂਟਰੀ ਆ ਉਹਨੂੰ ਪਿੰਡ ਚ ਉਹ ਕਿਰਾਏ ਤੇ ਵੀ ਨਹੀਂ ਅਸੀਂ ਰਹਿਣ ਦੇਣਾ ਤੇ ਉਹ ਬਾਹਰਲੇ ਬੰਦੇ ਦੀ ਪਿੰਡ ਚ ਕੋਈ ਵੋਟ ਵਗੈਰਾ ਉਹ ਬਣਾਉਂਦਾ ਤੇ ਉਹਦਾ ਐਂਡਾ ਨੇ ਇੱਕ ਮਤਾ ਪਾਇਆ ਉਸ ਮਤੇ ਨੂੰ ਲੈ ਕੇ ਅੱਜ ਸਾਨੂੰ ਕਿਉਂ ਆਉਣਾ ਪਿਆ ਪਿੰਡ ਨੇ ਫੈਸਲਾ ਕੀਤਾ ਪਿੰਡ ਦੀ ਮਰਜ਼ੀ ਹੈ ਕਿ ਅਸੀਂ ਕਿਹਨੂੰ ਨਹੀਂ ਰੱਖਣਾ ਸਮੁੱਚੇ ਪਿੰਡ ਦੀ ਮਰਜ਼ੀ ਹੈ ਔਰ ਉਹਦਾ ਵਿਰੋਧ ਹੋਇਆ ਉਹਦਾ ਵਿਰੋਧ ਦੇ ਵਿੱਚ ਕੀ ਦਾ ਵਿਰੋਧ ਹੋਇਆ ਇੱਥੇ ਬਲਾਕ ਮਾਜਰੀ ਥਾਣਾ ਪੈਂਦਾ ਐ ਐਸਐਚਓ ਲੱਗਿਆ ਸੁਨੀਲ ਕੁਮਾਰ ਉਹਨਾਂ ਦਾ ਇਹਨਾਂ ਨੂੰ ਫੋਨ ਆਦਾ ਵੀ ਤੁਸੀਂ ਕੌਣ ਹੋ ਨੇ ਓਏ ਮਤਾ ਪਾਉਣ ਵਾਲੇ ਬਹੁਤ ਸਵਾਲ ਪੈਦਾ ਹੁੰਦਾ ਵੀ ਐਸਐਚਓ ਕੋਲੇ ਕਿਹੜਾ ਅਧਿਕਾਰ ਹੈ ਕਿ ਇੱਕ ਪਿੰਡ ਨੂੰ ਸਮੁੱਚੇ ਪਿੰਡ ਨੇ ਜੇ ਇੱਕ ਮਤਾ ਪਾਇਆ ਤਾਂ ਉਹ ਨੂੰ ਇੱਕ ਐਸਐਚਓ ਚੈਲੰਜ ਕਰ ਰਿਹਾ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਜੇ ਐਸਐਚਓ ਨੂੰ ਪੁੱਛਣਾ ਚਾਹੁੰਦੇ ਆ ਜੇ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਜ਼ਿਲ੍ਹੇ ਦੇ ਨੂੰ ਕਿ ਕੀ ਇਹ ਤੁਹਾਡੇ ਇੱਕ ਐਸਐਚੂ ਕੋਲ ਅਧਿਕਾਰ ਹੈਗਾ ਕਿ ਕਿਸੇ ਪਿੰਡ ਨੂੰ ਇਹ ਫੋਨ ਕਰਕੇ ਕਹੇ ਵੀ ਤੁਸੀਂ ਆ ਮਤਾ ਪਾਉਣਾ ਤੁਸੀਂ ਆ ਮਤਾ ਨਹੀਂ ਪਾਉਣਾ ਸੋ ਇਸ ਕਰਕੇ ਇਹਨਾਂ ਨੇ ਸਮੁੱਚੇ ਨਗਰ ਨੇ ਫੈਸਲਾ ਕੀਤਾ ਵੀ ਅਸੀਂ ਜਿਹੜਾ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਉਹ ਪਿੰਡ ਦੇ ਵਿੱਚ ਅਸੀਂ ਕਿਰਾਏ ਤੇ ਵੀ ਰਹਿਣ ਦੇਣਾ ਜੇ ਕਿਸੇ ਨੇ ਰੱਖਣਾ ਤਾਂ ਉਹ ਆਪਣਾ ਕੰਮ ਕਰਾਵੇ ਖੇਤ ਚ ਰੱਖੇ ਤੇ ਉੱਥੋਂ ਵਾਪਸ ਅਸੀਂ ਕਿਸੇ ਮਨੁੱਖਤਾ ਦੇ ਵਿਰੋਧ ਨਹੀਂ ਆ ਮੈਂ ਫਿਰ ਕਹਣਾ ਸਾਡੇ ਬਾਰੇ ਬਾਰੇ ਸਵਾਲ ਉੱਠ ਜਾਂਦੇ ਆ ਵੀ ਇਹ ਜੀ ਮਨੁੱਖਤਾ ਦੇ ਖਿਲਾਫ ਨੇ ਇਨਸਾਨੀਅਤ ਦੇ ਖਿਲਾਫ ਨੇ ਅਸੀਂ ਨਹੀਂ ਕਹਿੰਦੇ ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਵਿੱਚ ਵੱਧ ਰਹੀਆਂ ਦਿਨ-ਬਦਨ ਉਹਨੂੰ ਦੇਖ ਕੇ ਜੇ ਪਿੰਡਾਂ ਨੇ ਫੈਸਲੇ ਕੀਤੇ ਆ ਤਾਂ ਇੰਨਾ ਫੈਸਲੇ ਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਸਮੁੱਚੇ ਪੰਜਾਬੀਆਂ ਨੂੰ ਇਹ ਫੈਸਲੇ ਕਰਨੇ ਚਾਹੀਦੇ ਜੇ ਅਸੀਂ ਚਾਹੁੰਦੇ ਆ ਕਿ ਜੋ ਘਟਨਾਵਾਂ ਕੋਈ ਪਤਾ ਨਹੀਂ ਇੱਥੇ ਇੱਥੇ ਪੰਜਾਬ ਦਾ ਬੰਦਾ ਕੋਈ ਪੰਜਾਬੀ ਬੰਦਾ ਕੋਈ ਪਿੰਡ ਦਾ ਬੰਦਾ ਕੋਈ ਜਾਣਕਾਰ ਬੰਦਾ ਕੋਈ ਘਟਨਾ ਨੂੰ ਅੰਜਾਮ ਦਿੰਦਾ ਉਹਨੂੰ ਲੱਭ ਲੂਗੀ ਪੁਲਿਸ ਕੋਈ ਬਾਹਰੋਂ ਆ ਕੇ ਦੂਜੇ ਸੂਬੇ ਚੋਂ ਮਾਰ ਕੇ ਤੁਰ ਗਿਆ ਕੁੜੀ ਭਜਾ ਕੇ ਤੁਰ ਗਿਆ ਕਿੱਥੋਂ ਲੱਭ ਕੇ ਲਿਆਉਂਗੇ ਕੀ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਜਿਹੜੇ ਬੰਦੇ ਪੰਜਾਬ ਚ ਆ ਕੇ ਰਹਿੰਦੇ ਆ ਇਹਨਾਂ ਦੀ ਪੱਕੇ ਤੌਰ ਤੇ ਨਿਸ਼ਾਨਦੇਹੀ ਨਹੀਂ ਕਰਨੀ ਚਾਹੀਦੀ ਵੀ ਕਿਹੜੇ ਕਿਹੜੇ ਬੰਦੇ ਪਿੰਡ ਤੇ ਪੱਕਾ ਇਹ ਐਡਰੈਸ ਹੀ ਨਹੀਂ ਸਹੀ ਲਿਖਾਉਂਦੇ ਆਪਣਾ ਪਤਾ ਟਿਕਾਣਾ ਹੀ ਗਲਤ ਰਖਾ ਦਿੰਦੇ ਆ ਉਹਰ ਉੱਤੇ ਸਮੁੱਚੇ ਸਮਾਖੜੀਆਂ ਹੁੰਦੀਆਂ ਨੇ ਸੋ ਮੈਂ ਅੱਜ ਇਸ ਸਮੁੱਚੇ ਨਗਰ ਨੂੰ ਮੈਂ ਇਹ ਵਿਸ਼ਵਾਸ ਦਿਵਾਉਣਾ ਭਰੋਸਾ ਦਿਵਾਉਣਾ ਵੀ ਅਸੀਂ ਤੁਹਾਡੇ ਨਾਲ ਇਸ ਪੱਖ ਤੋਂ ਖੜੇ ਆ ਪਰ ਸਮੁੱਚੇ ਪਿੰਡਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਏਕੇ ਦਾ ਸਬੂਤ ਦੇ ਕੇ ਇਹ ਫੈਸਲੇ ਜਿਹੜੇ ਲੈਣੇ ਚਾਹੀਦੇ ਨੇ ਕਿਉਂਕਿ ਨਗਰ ਵਾਲੋ ਸਾਰੇ ਖੜੇ ਆ ਬਾਹਾਂ ਖੜੀਆਂ ਕਰਦੇ ਆ ਪਰ ਪਵਾਦ ਦਾ ਪਹਿਲਾ ਪਿੰਡ ਹੈ ਜੀ ਜਿਹੜਾ ਪਵਾਦੀਆਂ ਦਾ ਪਿੰਡ ਹੈ ਜੀ ਇਹ ਪਵਾਦੀ ਜਿਹੜੀ ਬੋਲੀ ਪੰਜਾਬੀ ਬੋਲੀ ਦੀ ਉਪ ਬੋਲੀ ਪਵਾਦੀ ਆ ਹਾਂਜੀ ਪਵਾਦੀ ਬੋਲੀ ਵੀ ਅੱਜ ਉਹ ਖਤਮੀ ਹੈ ਹਾਂ ਜੀ ਜੰਡੀਗੜ੍ਹ ਵੀ ਪਵਾਦ ਨੂੰ ਉਜਾੜ ਕੇ ਬਸਾਇਆ ਗਿਆ ਪਵਾਦ ਨੂੰ ਪਵਾਦ ਦਾ ਜਿਹੜਾ ਆਪਣਾ ਹੀ ਵਿਰਸਾ ਤੇ ਆਪਣੀ ਬੋਲੀ ਦੀ ਇਹਦੀ ਆਪਣੀ ਉਹ ਥਾਰੇ ਮਾਰੇ ਕਰਦੇ ਰਹਿੰਦੇ ਆ ਹਾਂ ਜੀ ਸੋ ਇਹ ਜਿਹੜੀ ਇਹਨਾਂ ਦੀ ਬੋਲੀ ਹੈ ਇਹਨਾਂ ਦੀ ਪਛਾਣ ਆ ਹੁਣ ਤਾਂ ਇਹਨਾਂ ਨੇ ਕਾਫੀ ਉਹ ਕੁੰਡਾ ਉਹ ਪੱਤਰਕਾਰ ਦਾ ਨਾਂ ਕੀ ਆ ਉਹ ਬਹੁਤ ਬੋਲਦਾ ਸੋਡੀ ਬੋਲੀ ਨੂੰ ਲੈ ਕੇ ਇੱਕ ਹਾਂ ਉਹ ਘਰਚੇ ਚਿੱਤਰਕਾਰ ਨਾ ਹੁੰਦੀ ਆ ਕੁੜੀਓ ਵੀ ਸੋਸ਼ਲ ਵਾਲੇ ਨਹੀਂ ਨਿਯੋਗ ਕਲਾਕਾਰਾਂ ਕੁੜੀ ਚੰਗਿਆੜਾ ਮੋਣੀ ਤੂਰ ਮੋਣੀ ਤੂਰ ਮੋਣੀ ਤੂਰ ਉਹ ਚੇਤ ਨਾਲ ਹੁੰਦੀ ਆ ਮੈਂ ਨਾਨ ਜਾਣ ਉਹ ਵੀ ਕੁੜੀ ਬੜੀ ਉਸ ਤੋਂ ਬੋਲੀ ਨੂੰ ਜਿਹੜੀ ਉਹ ਇੱਕ ਬੀਬੀ ਮੋਣੀ ਤੂਰ ਆਈ ਬਿਲਕੁਲ ਇਹ ਚਾਹੀਦਾ ਵੀ ਆਪਣੀ ਬੋਲੀ ਆਪਣਾ ਵਿਰਸਾ ਕਦੇ ਨਾ ਭੁੱਲੋ ਆਪਣੀ ਪਛਾਣ ਜਿਹੜਾ ਬੰਦਾ ਛੱਡਿਆ ਉਹਦੇ ਪੱਲੇ ਕੀ ਨਾ ਜੀ ਲੜਾਈ ਪਛਾਣ ਦੀ ਆ ਜਰੋ ਤੋ ਇਹ ਮੁੱਢ ਕਾਲ ਤੋਂ ਬਾਬੇ ਆਦਮ ਤੋਂ ਲੈ ਕੇ ਇੱਥੇ ਬੰਦਾ ਇੱਥੇ ਪੈਦਾ ਹੋਇਆ ਤਾਂ ਉਦੋਂ ਤੋਂ ਹੀ ਲੈ ਕੇ ਬੰਦਾ ਆਪਣੀ ਪਛਾਣ ਲਈ ਲੜ ਰਿਆ ਤੇਹੀ ਪਛਾਣ ਹੀ ਛੜਤੀ ਬਸ ਸਾਡੇ ਪੁੱਲੇ ਕਿ ਸੋ ਮੈਂ ਹਰ ਪੱਖ ਤੋਂ ਤੁਹਾਡੇ ਨਾਲ ਖਣਾ ਪਿੰਡਾਂ ਦਾ ਇੱਕ ਆ ਭਾਈਚਾਰਾ ਬਣਾ ਕੇ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ